ਪਰਮ ਸਤਿਕਾਰ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਆਓ ਲੜੀਵਾਰ ਸ਼ਬਦ ਵਿਚਾਰ ਦੇ ਨਾਲ ਜੁੜਨਾ ਕਰੀਏ। ਸਾਰਗ ਮਹੱਲਾ ਪੰਜਵਾਂ। ਮਨ ਰੇ ਨਾਮ ਕੋ ਸੁਖ ਸਾਰ, ਆਨ ਕਾਮ ਵਿਕਾਰ, ਮਾਇਆ ਸਗਲ ਦਿਸਹਿ ਛਾਰ। ਰਹਾਉ। ਸਤਿਗੁਰੂ ਪਾਤਸ਼ਾਹ ਮਨ ਨੂੰ ਸੰਬੋਧਨ ਕਰਕੇ ਫਰਮਾਨ ਕਰ ਰਹੇ ਹਨ ਕਿ ਹੇ ਮੇਰੇ ਮਨ, ਪਰਮਾਤਮਾ ਦਾ ਨਾਮ ਸਿਮਰਨ ਦਾ ਸੁੱਖ ਹੋਰ ਸੁੱਖਾਂ ਨਾਲੋਂ ਸ੍ਰੇਸ਼ਟ ਹੈ। ਸਭ ਤੋਂ ਉੱਚ ਦਰਜੇ ਦਾ ਸੁੱਖ ਹੈ ਜਿਹੜਾ, ਉਹ ਪਰਮਾਤਮਾ ਦਾ ਨਾਮ ਸਿਮਰਨ ਹੈ। ਹੇ ਮਨ, ਨਿਰੀ ਮਾਇਆ ਦੀ ਖਾਤਰ ਹੀ ਹੋਰ ਹੋਰ ਕੰਮ ਆਤਮਿਕ ਜੀਵਨ ਵਾਸਤੇ ਵਿਅਰਥ ਹਨ। ਉਹ ਸਾਰੇ ਸੁਆਹ ਸਮਾਨ ਹੀ ਦਿਸਦੇ ਹਨ, ਸੁਆਹ ਦੇ ਸਮਾਨ ਹੈ ਪਰਮਾਤਮਾ ਦੇ ਨਾਮ ਤੋਂ ਬਿਨਾਂ। ਫਿਰ ਅੱਗੇ ਫਰਮਾਨ ਹੈ, ਗ੍ਰਹਿ ਅੰਧ ਕੂਪ ਪਤਿਤ ਪ੍ਰਾਣੀ, ਨਰਕ ਘੋਰ ਗੁਬਾਰ। ਅਨੇਕ ਜੋਨੀ ਭ੍ਰਮਤ ਹਾਰਿਓ, ਭ੍ਰਮਤ ਬਾਰੰਬਾਰ। ਕਹਿੰਦੇ ਹੇ ਭਾਈ, ਨਿਰੀ ਮਾਇਆ ਦੀ ਖਾਤਰ ਹੀ ਦੌੜ ਭੱਜ ਕਰਨ ਵਾਲਾ ਪ੍ਰਾਣੀ ਘੂਪ ਹਨੇਰੇ ਨਰਕ ਸਮਾਨ ਗ੍ਰਿਹਸਤ ਦੇ ਅੰਨ੍ਹੇ ਖੂਹ ਦੇ ਵਿੱਚ ਡਿੱਗਿਆ ਰਹਿੰਦਾ ਹੈ, ਜਿਹੜਾ ਕੇਵਲ ਬਸ ਮਾਇਆ ਦੀ ਖਾਤਰ ਹੀ ਦੌੜ ਭੱਜ ਕਰਦਾ ਹੈ। ਉਹ ਘੂਪ ਹਨੇਰੇ ਤੇ ਨਰਕ ਸਮਾਨ ਗ੍ਰਿਹਸਤ ਦੇ ਅੰਨ੍ਹੇ ਖੂਹ ਵਿੱਚ ਡਿੱਗਿਆ ਰਹਿੰਦਾ। ਉਹ ਅਨੇਕਾਂ ਜੂਨਾਂ ਦੇ ਵਿੱਚ ਭਟਕਦਾ, ਮੁੜ ਮੁੜ ਭਟਕਦਾ ਥੱਕ ਜਾਂਦਾ ਹੈ।
ਜੀਵਨ ਸੱਤਿਆ ਗਵਾ ਬੈਠਦਾ ਉਹ, ਜਿਹੜਾ ਕੇਵਲ ਬਸ ਮਾਇਆ ਹੀ ਮਾਇਆ, ਮਾਇਆ ਦੇ ਵਿੱਚ ਹੀ ਗ੍ਰਸਤ ਹੈ, ਜਿਹੜਾ ਪਰਮੇਸ਼ਰ ਦਾ ਨਾਮ ਨਹੀਂ ਸਿਮਰਦਾ। ਪਤਿਤ ਪਾਵਨ ਭਗਤ ਵਛਲ ਦੀਨ ਕਿਰਪਾ ਧਾਰ, ਕਰ ਜੋੜ ਨਾਨਕ ਦਾਨ ਮੰਗੈ ਸਾਧ ਸੰਗ ਉਧਾਰ। ਹੇ ਵਿਕਾਰੀਆਂ ਨੂੰ ਪਵਿੱਤਰ ਕਰਨ ਵਾਲੇ, ਹੇ ਭਗਤੀ ਨਾਲ ਪਿਆਰ ਕਰਨ ਵਾਲੇ, ਹੇ ਗਰੀਬਾਂ ਉੱਤੇ ਮਿਹਰ ਕਰਨ ਵਾਲੇ, ਤੇਰਾ ਦਾਸ ਨਾਨਕ ਦੋਵੇਂ ਹੱਥ ਜੋੜ ਕੇ ਇਹ ਦਾਨ ਮੰਗਦਾ ਹੈ ਕਿ ਸਾਧ ਸੰਗਤ ਦੇ ਵਿੱਚ ਰੱਖ ਕੇ ਮੈਨੂੰ ਮਾਇਆ ਵੇੜੇ ਅੰਨ੍ਹੇ ਖੂਹ ਦੇ ਵਿੱਚੋਂ ਬਚਾ ਲੈ, ਇਹ ਕਿਰਪਾ ਕਰ ਹੇ ਪਰਮੇਸ਼ਰ। ਫਿਰ ਅਗਲੇ ਸ਼ਬਦ ਦੇ ਵਿੱਚ ਫਰਮਾਨ ਹੈ, ਸਾਰਗ ਮਹੱਲਾ ਪੰਜਵਾਂ। ਬਿਰਾਜਿਤ RAM ਕੋ ਪ੍ਰਤਾਪ, ਆਦਿ ਬਿਆਦ ਉਪਾਦ ਸਭ ਨਾਸੀ, ਬਿਨਸੇ ਤੀਨੈ ਤਾਪ। ਰਹਾਉ। ਹੇ ਭਾਈ, ਜਿਸ ਮਨੁੱਖ ਦੇ ਹਿਰਦੇ ਦੇ ਵਿੱਚ ਪਰਮਾਤਮਾ ਦੇ ਨਾਮ ਦਾ ਬਲ ਆ ਟਿਕਦਾ ਹੈ, ਉਸ ਦੇ ਅੰਦਰੋਂ ਆਧੀ, ਆਧੀ ਕਹਿੰਦੇ ਹਨ ਆਦਿ, ਵਿਆਧ, ਉਪਾਦ। ਆਦਿ ਮਤਲਬ ਮਾਨਸਿਕ ਰੋਗ, ਤੇ ਵਿਆਧ ਕਹਿੰਦੇ ਹਨ ਸਰੀਰਕ ਰੋਗ, ਤੇ ਉਪਾਦ ਕਹਿੰਦੇ ਹਨ ਝਗੜੇ ਬਖੇੜੇ। ਤਾਂ ਸਤਿਗੁਰੂ ਪਾਤਸ਼ਾਹ ਕੀ ਸਮਝਾ ਰਹੇ? ਕਹਿੰਦੇ ਭਾਈ ਜਿਸ ਮਨੁੱਖ ਦੇ ਹਿਰਦੇ ਦੇ ਵਿੱਚ ਪਰਮਾਤਮਾ ਦਾ ਨਾਮ ਦਾ ਬਲ ਹੈ ਜਿਹੜਾ ਉਹ ਟਿਕਦਾ ਹੈ, ਆ ਕੇ ਟਿਕ ਜਾਂਦਾ ਹੈ, ਉਸ ਦੇ ਅੰਦਰੋਂ ਕਹਿੰਦੇ ਆਧੀ ਵਿਆਧੀ ਉਪਾਧੀ, ਮਤਲਬ ਮਾਨਸਿਕ ਰੋਗ, ਸਰੀਰਕ ਰੋਗ, ਝਗੜੇ ਬਖੇੜੇ, ਇਹ ਤਿੰਨੇ ਹੀ ਕਹਿੰਦੇ ਤਾਪ ਹੈ ਜਿਹੜੇ, ਤਿੰਨੇ ਤਾਪ ਨਿਵਾਰਨ ਹਾਰਾ, ਦੁਖੰਤਾ ਸੁਖਰਾਸ। ਤਿੰਨ ਤਾਪ ਕਿਹੜੇ ਹੈ? ਇਹ ਆਦਿ ਵਿਆਧ ਉਪਾਦ, ਇਹ ਤਿੰਨ ਤਾਪ ਹੈ। ਇਹ ਤਿੰਨਾਂ ਤਾਪਾਂ ਦੀ ਗੱਲ ਕਰਦੇ। ਕਹਿੰਦੇ ਤਿੰਨੇ ਤਾਪ ਹੈ ਜਿਹੜੇ ਬਿਲਕੁਲ ਹੀ ਮੁੱਕ ਜਾਂਦੇ ਹਨ ਜਿਹਦੇ ਅੰਦਰ ਪਰਮੇਸ਼ਰ ਦਾ ਨਾਮ ਟਿਕ ਗਿਆ। ਨਾ ਉਹ ਫਿਰ ਮਾਨਸਿਕ ਰੋਗੀ ਹੋਊਗਾ, ਨਾ ਉਸਨੂੰ ਸਰੀਰਕ ਰੋਗ, ਤੇ ਨਾ ਉਹਦੇ ਝਗੜੇ ਬਖੇੜੇ ਹੋਣਗੇ।
ਇਹ ਖਤਮ ਹੋ ਜਾਣਗੇ ਸਾਰੇ। ਫਿਰ ਫਰਮਾਨ ਹੈ, ਤ੍ਰਿਸ਼ਨਾ ਬੁਝੀ ਪੂਰਨ ਸਭ ਆਸਾ ਚੂਕੇ ਸੋਗ ਸੰਤਾਪ। ਗੁਣ ਗਾਵਤ ਅਚੁੱਤ ਅਬਿਨਾਸੀ ਮਨ ਤਨ ਆਤਮ ਧਰਾਪ। ਨਹੀਂ ਭਾਈ, ਜਿਸ ਮਨੁੱਖ ਦੇ ਅੰਦਰ ਹਰਿ ਨਾਮ ਦਾ ਬਲ ਹੈ, ਪਰਮੇਸ਼ਰ ਦੇ ਨਾਮ ਦਾ ਬਲ ਹੈ, ਉਸ ਦੀ ਤ੍ਰਿਸ਼ਨਾ ਮਿਟ ਜਾਂਦੀ ਹੈ, ਉਸ ਦੀ ਹਰੇਕ ਆਸ ਪੂਰੀ ਹੋ ਜਾਂਦੀ ਹੈ, ਉਸ ਦੇ ਅੰਦਰੋਂ ਗਮ ਕਲੇਸ਼ ਮੁੱਕ ਜਾਂਦੇ ਹਨ। ਅਬਿਨਾਸੀ ਅਤੇ ਨਾਮ ਨਾਸ ਰਹਿਤ, ਨਾ ਨਾਸ ਹੋਣ ਵਾਲਾ, ਅਬਿਨਾਸੀ ਨਾਸ ਰਹਿਤ ਪ੍ਰਭੂ ਦੇ ਗੁਣ ਗਾਉਂਦਿਆਂ ਗਾਉਂਦਿਆਂ ਉਸ ਦਾ ਮਨ, ਉਸ ਦਾ ਤਨ, ਉਸ ਦੀ ਜਿੰਦ ਤ੍ਰਿਸ਼ਨਾ ਵੱਲੋਂ ਫਿਰ ਰੱਜ ਜਾਂਦੇ ਹੈ। ਮਨ ਤਨ ਆਤਮ ਧਰਾਪ, ਧਰਾਪ ਜਾਂਦੇ ਹੈ, ਰੱਜ ਜਾਂਦੇ ਹੈ। ਕਾਮ ਕਰੋਧ ਲੋਭ ਮਦ ਮਤਸਰ ਸਾਧੂ ਕੈ ਸੰਗ ਖਾਪ। ਭਗਤ ਵਛਲ ਭੈ ਕਾਟਨ ਹਾਰੇ ਨਾਨਕ ਕੇ ਮਾਈ ਬਾਪ। ਹੇ ਭਗਤੀ ਨਾਲ ਪਿਆਰ ਕਰਨ ਵਾਲੇ, ਹੇ ਸਾਰੇ ਡਰ ਦੂਰ ਕਰਨ ਵਾਲੇ, ਹੇ ਨਾਨਕ ਦੇ ਮਾਂ ਪਿਓ ਵਾਂਗ ਪਾਲਣਾ ਕਰਨ ਵਾਲੇ ਪਰਮੇਸ਼ਰ, ਮੈਨੂੰ ਸਾਧ ਸੰਗਤ ਦੇ ਵਿੱਚ ਰੱਖ ਕੇ ਮੇਰੇ ਅੰਦਰੋਂ ਕਾਮ, ਕ੍ਰੋਧ, ਲੋਭ, ਹਉਮੈ ਅਤੇ ਈਰਖਾ ਆਦਿਕ ਵਿਕਾਰ ਹੈ ਜਿਹੜੇ ਉਹ ਨਾਸ ਕਰਦੇ, ਇਹ ਮੇਰੇ ਅੰਦਰੋਂ ਨਾਸ ਕਰਦੇ। ਫਿਰ ਅਗਲੇ ਸ਼ਬਦ ਦੇ ਵਿੱਚ ਫਰਮਾਨ ਹੈ, ਸਾਰਗ ਮਹੱਲਾ ਪੰਜਵਾਂ। ਆਤਰ ਨਾਮ ਬਿਨ ਸੰਸਾਰ ਤ੍ਰਿਪਤ ਨਾ ਹੋਵਤ ਕੂ ਕਰੀ ਆਸਾ ਇਤ ਲਾਗੋ ਵਿਖਿਆ ਛਾਰ। ਰਹਾਉ। ਫਿਰ ਸਤਿਗੁਰੂ ਪਾਤਸ਼ਾਹ ਫਰਮਾਨ ਕਰ ਰਹੇ ਨੇ, ਕਹਿੰਦੇ ਹੇ ਭਾਈ, ਪਰਮਾਤਮਾ ਦੇ ਨਾਮ ਨੂੰ ਭੁਲਾ ਕੇ ਜਗਤ ਵਿਆਕੁਲ ਹੋਇਆ ਰਹਿੰਦਾ ਹੈ।
ਇਸ ਸੁਆਹ ਸਮਾਨ ਮਾਇਆ ਦੇ ਵਿੱਚ ਹੀ ਲੱਗਾ ਰਹਿੰਦਾ ਹੈ, ਚੰਬੜਿਆ ਰਹਿੰਦਾ ਹੈ। ਤੇ ਇਸ ਦੇ ਵਿੱਚ ਲੱਗਿਆ ਰਹਿੰਦਾ ਹੈ। ਤ੍ਰਿਪਤ ਨਾ ਹੋਵਤ ਕੂਕਰੀ। ਕੂਕਰੀ ਦਾ ਮਤਲਬ ਕੁੱਤੀ ਦੇ ਸੁਭਾਅ ਵਾਲੀ। ਆਸਾ ਇਤ ਲਾਗੋ ਬਿਖਿਆ ਛਾਰ। ਕਹਿੰਦੇ ਇਸ ਸੁਆਹ ਸਮਾਨ ਮਾਇਆ ਦੇ ਵਿੱਚ ਚੰਬੜਿਆ ਰਹਿੰਦਾ, ਲੱਗਿਆ ਰਹਿੰਦਾ। ਕੁੱਤੀ ਦੇ ਸੁਭਾਅ ਵਾਲੀ ਜਗਤ ਦੀ ਲਾਲਸਾ ਕਦੇ ਕਹਿੰਦੇ ਰੱਜਦੀ ਨਹੀਂ, ਕਦੇ ਵੀ ਨਹੀਂ ਰੱਜਦੀ ਕਹਿੰਦੇ। ਫਿਰ ਅੱਗੇ ਫਰਮਾਨ ਹੈ, ਪਾਏ ਠਗੌਰੀ ਆਪ ਭੁਲਾਇਓ, ਜਨਮਤ ਬਾਰੋ ਬਾਰ। ਹਰ ਕਾ ਸਿਮਰਨ ਨਿਮਖ ਨਾ ਸਿਮਰਿਓ, ਜਮ ਕੰਕਰ ਕਰਤ ਖੁਆਰ। ਕਹਿੰਦੇ ਭਾਈ, ਜੀਵ ਦੇ ਵੀ ਕੀ ਵੱਸ ਹੈ? ਸਤਿਗੁਰੂ ਪਾਤਸ਼ਾਹ ਕਹਿੰਦੇ, ਪਰਮਾਤਮਾ ਨੇ ਮਾਇਆ ਦੀ ਠੱਗ ਬੂਟੀ ਪਾ ਕੇ ਆਪ ਹੀ ਜਗਤ ਨੂੰ ਕੁਰਾਹੇ ਪਾ ਰੱਖਿਆ। ਕੁਰਾਹੇ ਪੈ ਕੇ ਜੀਵ ਮੁੜ ਮੁੜ ਫਿਰ ਜੂਨਾਂ ਦੇ ਵਿੱਚ ਰਹਿੰਦਾ, ਭਟਕਦਾ ਰਹਿੰਦਾ। ਅੱਖ ਝਮਕਣ ਜਿਤਨੇ ਸਮੇਂ ਲਈ ਵੀ ਜੀਵ ਪਰਮਾਤਮਾ ਦੇ ਨਾਮ ਦਾ ਸਿਮਰਨ ਨਹੀਂ ਕਰਦਾ। ਜਮਦੂਤ ਕਹਿੰਦੇ ਇਸ ਨੂੰ ਖੁਆਰ ਕਰਦੇ ਰਹਿੰਦੇ ਹਨ। ਫਿਰ ਅੱਗੇ ਫਰਮਾਨ ਹੈ, ਹੋਹੁ ਕਿਰਪਾਲ ਦੀਨ ਦੁਖ ਭੰਜਨ, ਤੇਰਿਆ ਸੰਤਹਿ ਕੀ ਰਾਵਾਰ। ਨਾਨਕ ਦਾਸ ਦਰਸ ਪ੍ਰਭ ਜਾਚੈ, ਮਨ ਤਨ ਕੋ ਆਧਾਰ। ਹੇ ਪ੍ਰਭੂ, ਹੇ ਗਰੀਬਾਂ ਦੇ ਦੁੱਖ ਨਾਸ ਕਰਨ ਵਾਲੇ, ਦਾਸ ਨਾਨਕ ਉੱਤੇ ਦਇਆਵਾਨ ਹੋ। ਤੇਰਾ ਦਾਸ ਤੇਰੇ ਸੰਤ ਜਨਾਂ ਦੇ ਚਰਨਾਂ ਦੀ ਧੂੜ ਬਣਿਆ ਰਹੇ। ਤੇਰਾ ਦਾਸ ਨਾਨਕ ਤੇਰਾ ਦਰਸ਼ਨ ਮੰਗਦਾ ਹੈ। ਇਹੀ ਇਸ ਦੇ ਮਨ ਦਾ ਤੇ ਤਨ ਦਾ ਆਸਰਾ ਹੈ। ਇਹ ਕਿਰਪਾ ਕਰ। ਸੋ ਅੱਜ ਦੇ ਵਿਚਾਰਾਂ ਦੀ ਸਮਾਪਤੀ ਹੈ। ਵਿਚਾਰਾਂ ਕਰਦਿਆਂ ਬੇਅੰਤ ਊਣਤਾਈਆਂ ਹੋ ਗਈਆਂ ਹੋਣਗੀਆਂ, ਸਤਿਗੁਰੂ ਪਾਤਸ਼ਾਹ ਅਤੇ ਆਪ ਸੰਗਤ ਬਖਸ਼ਣਯੋਗ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।